ਪਾਰਲੀਮੈਂਟ ਚੋਣਾਂ ਦੇ ਜਿਹੜੇ ਨਤੀਜੇ ਸਾਹਮਣੇ ਆਏ, ਜੇ ਆਪਾਂ ਉਹਨਾਂ ਦਾ ਜ਼ਿਕਰ ਕਰੀਏ, Punjab ਨੂੰ ਦੇਖੀਏ ਤਾਂ Punjab ਦੀ ਜਿਹੜੀ ਪੰਥਕ ਧਿਰ ਆਪਾਂ ਉਸ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਪੈਰਾਂ ਤੋਂ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੱਦਾਵਰ ਵੱਡੇ ਆਗੂਆਂ ਵੱਲੋਂ ਸਵਾਲ ਉਠਾਏ ਜਾ ਰਹੇ ਹੈ। ਆਪਾਂ ਗੱਲ ਕਰੀਏ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਦਹਾਕਿਆਂ ਤੋਂ ਅਗਵਾਈ ਕਰਦੇ ਆ ਰਹੇ ਸ਼੍ਰੋਮਣੀ ਅਕਾਲੀ ਦਲ ਦੀ, ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ। ਹੁਣ ਫੌਰੀ ਤੌਰ ਤੇ ਜਿਹੜਾ ਉਹਨਾਂ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਕਹਿਣਾ ਕਿ ਸਾਡੇ ਨਾਲ ਤਾਂ ਨੋਟਾ ਵਾਲੀ ਹੋਈ ਕਿ ਨਾ ਅਸੀਂ ਇੱਧਰ ਦੇ ਰਹੇ ਤੇ ਨਾ ਉੱਧਰ ਦੇ ਰਹੇ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਕਿਸੇ ਗੱਠਜੋੜ 'ਚ ਸ਼ਾਮਲ ਨਾ ਹੋਏ, ਜਾਣੀ ਅਸੀਂ ਆਪਣੇ ਜਿਹੜੇ ਬੱਸ ਅੱਡਾ ਕਹਿ ਲਈਏ, ਸਟੇਸ਼ਨ ਤੇ ਕਹਿ ਲਈਏ, ਖੜੇ ਦੇ ਖੜੇ ਰਹਿ ਗਏ, ਨਾ ਅਸੀਂ ਬੱਸ 'ਚ ਬੈਠ ਸਕੇ, ਨਾ ਕਿਸੇ ਰੇਲ ਗੱਡੀ ਦਾ ਸਫ਼ਰ ਕਰ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਅੰਦਰਲੀ ਇੱਕ ਚੀਜ਼ ਤੇ ਇੱਕ ਅਹਿਸਾਸ, ਪ੍ਰੋਫੈਸਰ ਚੈਨ ਸਿੰਘ ਚੰਦੂਮਾਜਰਾ ਨੇ ਜੋ ਵੀ ਕਿਹਾ, ਚੰਦੂਮਾਜਰਾ ਦੇ ਕਹਿਣ ਦੇ ਉੱਤੇ ਉਹ ਸਥਿਤੀ ਸਾਹਮਣੇ ਆਉਂਦੀ ਹੈ। ਕੇਵਲ ਚੰਦੂਮਾਜਰਾ ਨੇ ਨਹੀਂ ਕਿਹਾ। ਆਪਾਂ ਜੇ ਗੱਲ ਕਰੀਏ ਬੀਬੀ ਜਗੀਰ ਕੌਰ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਹੈ, ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਨਤੀਜੇ ਸਾਹਮਣੇ ਆਏ ਹੈ ਉਹ ਤੋਂ ਬਾਅਦ ਫੌਰੀ ਤੌਰ ਤੇ ਇਹਨਾਂ ਦਾ ਚਿੰਤਨ ਕਰਨਾ ਬਣਦਾ ਕਿ ਆਖਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਉਂ ਹੋਈ। ਆਪਾਂ ਸਾਰੇ ਜਾਣਦੇ ਹਾਂ, ਇਸ ਤੋਂ ਪਹਿਲਾਂ ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, ਇਸੇ ਤਰੀਕੇ ਨਾਲ ਇੱਕ ਹੋਰ ਟਕਸਾਲੀ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ, ਉਹਨਾਂ ਨੇ ਵੀ ਪਾਰਲੀਮੈਂਟ ਦੀਆਂ ਚੋਣਾਂ 'ਚ ਕੋਈ ਦਿਲਚਸਪੀ ਨਹੀਂ ਲਈ। ਇਹ ਸਾਰੇ ਕਾਸੇ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਇੱਕ ਵੱਡਾ ਘਮਸਾਨ ਮੱਚਦਾ ਨਜ਼ਰ ਆ ਰਿਹਾ। ਖਾਸ ਤੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਿਹੜਾ ਕਮੈਂਟ ਕੀਤਾ, ਉਹਦਾ ਨੋਟਿਸ ਲੈਣਾ ਬਣਦਾ ਹੈ। ਚੰਦੂਮਾਜਰਾ ਜੀ ਦਾ ਕਹਿਣਾ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਤੌਰ ਤੇ ਨੁਮਾਇੰਦਗੀ ਕਰਦੇ ਹਾਂ, ਅਸੀਂ ਦੇਸ਼ ਦੇ ਅੰਦਰ ਦੂਜੀਆਂ ਖੇਤਰੀ ਪਾਰਟੀਆਂ ਨੂੰ ਆਪਣੇ ਨਾਲ ਲੈਣ ਦੀ ਕੋਸ਼ਿਸ਼ ਵੀ ਕੀਤੀ। ਚੰਦੂਮਾਜਰਾ ਆਪ ਕੌਮੀ ਪੱਧਰ ਤੇ ਜਾ ਕੇ ਕਈਆਂ ਪਾਰਟੀਆਂ ਨੂੰ ਮਿਲੇ, ਪਰ ਉਸ ਤੋਂ ਬਾਅਦ ਉਹ ਕਾਰਵਾਈ ਕਿਧਰੇ ਅੱਗੇ ਚੱਲ ਨਹੀਂ ਸਕੀ। ਇਸ ਕਰਕੇ ਵੀ ਚੰਦੂਮਾਜਰਾ ਦਾ ਬਿਆਨ ਅਹਿਮੀਅਤ ਰੱਖਦਾ ਹੈ। ਹੁਣ ਜਦੋਂ ਕੌਮੀ ਪੱਧਰ ਤੇ ਸਰਕਾਰ ਬਣਨ ਜਾ ਰਹੀ ਹੈ, ਭਾਜਪਾ ਆਪਣੇ ਹਮਾਇਤੀਆਂ ਨਾਲ ਸਰਕਾਰ ਬਣਾ ਰਹੀ ਹੈ, ਤਾਂ ਦੋ ਵੱਡੀਆਂ ਖੇਤਰੀ ਪਾਰਟੀਆਂ, ਜਿਨ੍ਹਾਂ ਚੋਂ ਇੱਕ ਦੀ ਅਗਵਾਈ ਨਿਤੀਸ਼ ਕੁਮਾਰ ਕਰ ਰਿਹਾ ਹੈ, ਦੂਜੀ ਦੀ ਅਗਵਾਈ ਬਾਬੂ ਚੰਦਰ ਜੀ ਕਰ ਰਹੇ ਹੈ, ਤਾਂ ਚੰਦਰ ਪ੍ਰਕਾਸ਼ ਨਾਇਡੂ, ਜੇ ਇਸੇ ਤਰੀਕੇ ਨਾਲ ਨਿਤੀਸ਼ ਕੁਮਾਰ ਦੀ ਆਪਾਂ ਗੱਲ ਕਰੀਏ, ਜਦੋਂ ਗੱਲਬਾਤ ਹੁੰਦੀ ਹੈ, ਮੀਟਿੰਗ ਹੁੰਦੀ ਹੈ, ਤਾਂ ਐਨ ਪ੍ਰਧਾਨ ਮੰਤਰੀ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਬੈਠਦੇ ਆ। ਖੈਰ, ਜਦੋਂ ਬਣੇਗੀ ਸਰਕਾਰ, ਉਹਦੇ 'ਚ ਕਿਹੋ ਜਿਹਾ ਹਿੱਸਾ ਮਿਲਦਾ ਚੰਦਰ ਬਾਬੂ ਨਾਇਡੂ ਤੇ ਉਹਨਾਂ ਦੀ ਪਾਰਟੀ ਨੂੰ, ਨਿਤੀਸ਼ ਕੁਮਾਰ ਨੂੰ। ਪਰ ਇੱਕ ਗੱਲ ਬੜੀ ਸਾਫ਼ ਹੈ, ਜੋ ਕੁਝ ਮੀਡੀਆ 'ਚ ਉੱਭਰ ਕੇ ਸਾਹਮਣੇ ਆਇਆ ਕਿ ਦੋਨਾਂ ਧਿਰਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਅੱਗੇ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ, ਉਹਨਾਂ ਸਾਫ਼ ਕੈਬਨਿਟ ਦੇ ਵਿੱਚ ਪਾਰਲੀਮੈਂਟ 'ਚ ਕੀ ਭੂਮਿਕਾ ਭੂਮਿਕਾ ਹੋਏਗੀ। ਇਹਨਾਂ ਸਾਰੇ ਮੁੱਦਿਆਂ ਤੇ ਇਹਨਾਂ ਪਾਰਟੀਆਂ ਵੱਲੋਂ ਮੰਥਨ ਕੀਤਾ ਜਾ ਰਿਹਾ ਹੈ ਜਾਂ ਆਪਣੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ। ਹੁਣ ਸੁਭਾਵਿਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਉਹ ਦਿਨ ਜਾਂ ਉਹ ਸਮਾਂ ਚੇਤੇ ਆਉਂਦਾ ਜਦੋਂ ਸ਼੍ਰੋਮਣੀ ਅਕਾਲੀ ਦਲ ਵੀ ਖੇਤਰੀ ਪਾਰਟੀਆਂ ਦੇ ਸਹਿਯੋਗ ਨਾਲ ਕੌਮੀ ਪੱਧਰ ਤੇ ਆਪਣੀ ਇੱਕ ਪਹਿਚਾਣ ਰੱਖਦਾ ਸੀ, ਆਪਣੀ ਵਿਲੱਖਣਤਾ ਰੱਖਦਾ ਸੀ। ਜਦੋਂ ਆਪਣੇ ਘਰ ਦੇ ਵਿੱਚ ਹੀ ਤੁਸੀਂ ਹਾਸ਼ੀਏ ਤੇ ਚਲੇ ਜਾਵੋ ਤਾਂ ਚੰਦੂ ਮਾਜਰਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਸੁਭਾਵਿਕ ਹੈ ਕਿ ਸਾਡੇ ਨਾਲ ਤਾਂ ਨੋਟਾ ਵਾਲੀ ਹੋਈ। ਜਦੋਂ ਆਪਾਂ ਜ਼ਿਕਰ ਕਰਦੇ ਹਾਂ ਜਿਹੜੀ ਪਾਰਟੀ ਨਾਲ ਲੰਬਾ ਸਮਾਂ ਸਾਂਝ ਰਹੀ ਹੋਵੇ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਆਪਾਂ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੋਟ ਪ੍ਰਤੀਸ਼ਤ ਦੀ ਗਿਣਤੀ ਦਾ ਆਪਾਂ ਦੇਖੀਏ, ਉਹ ਤਾਂ ਚਲੇ ਗਏ ਛੱਬੀ ਸਤਾਈ ਫੀਸਦੀ ਤੱਕ ਔਰ ਸ਼੍ਰੋਮਣੀ ਅਕਾਲੀ ਦਲ ਸਤਾਈ ਫੀਸਦੀ ਤੋਂ ਘਟ ਕੇ ਤੇਰਾਂ ਫੀਸਦੀ ਤੇ ਆ ਗਿਆ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅਕਾਲੀ ਦਲ ਲਈ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ। ਹਾਲਾਂਕਿ ਪਾਰਲੀਮੈਂਟ ਦੀਆਂ ਚੋਣਾਂ ਜੇ ਆਪਾਂ ਸੱਤਾ ਦੀ ਗੱਲ ਕਰਦੇ ਹਾਂ, ਅਕਾਲੀ ਦਲ ਲਈ ਸ਼ਾਇਦ ਇੰਨਾ ਮਾਇਨਾ ਨਾ ਰੱਖਦੇ ਹੋਣ। ਇਹ ਵੱਖਰੀ ਗੱਲ ਹੈ ਕਿ ਅਕਾਲੀ ਦਲ ਵੀ ਕੇਂਦਰ 'ਚ ਨੁਮਾਇੰਦਗੀ ਕਰਦਾ ਰਿਹਾ, ਪਰ ਅੱਗੇ ਜਦੋਂ ਵੀ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ, ਜੋ ਚੰਦੂ ਮਾਜਰਾ ਹੋਣੀ ਕਹਿ ਰਿਹਾ ਹੈ, ਜੋ ਢੀਂਡਸਾ ਕਹਿ ਰਿਹਾ, ਜੋ ਬੀਬੀ ਜਗੀਰ ਕੌਰ ਕਹਿ ਰਿਹਾ, ਜੋ ਮਲੂਕਾ ਕਹਿ ਰਿਹਾ, ਤਾਂ ਉਹਨਾਂ ਬਿਆਨਾਂ ਦਾ, ਉਹਨਾਂ ਟਿੱਪਣੀਆਂ ਦਾ ਉਸ ਵੇਲੇ ਹੋਰ ਵੀ ਮਹੱਤਵ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਲੰਬਾ ਸਮਾਂ Punjab 'ਚ ਅਗਵਾਈ ਕਰਦਾ ਰਿਹਾ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਘੱਟੋ ਘੱਟ ਪੰਜ ਸਾਲ ਜਿਹੜਾ ਹੈਗਾ ਉਹਨਾਂ ਅਹੁਦਿਆਂ ਦੇ ਉੱਤੇ ਬਣੇ ਰਹੇ। ਅਕਾਲੀ ਦਲ ਦਾ ਕੌਮੀ ਪੱਧਰ ਤੇ ਨਾਂ ਵੀ ਇੱਕ ਇਸੇ ਕਰਕੇ ਬਣਿਆ। ਹੁਣ ਜੇ ਉਸੇ ਅਕਾਲੀ ਦਲ ਨੂੰ ਹਾਸ਼ੀਏ ਤੇ ਜਾਣਾ ਪਵੇ, ਆਪਣੇ ਘਰ ਦੇ ਅੰਦਰ ਹੀ ਆਪਣੀ ਜ਼ਮੀਨ ਤਲਾਸ਼ਣੀ ਪਵੇ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅਕਾਲੀ ਦਲ ਨੂੰ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀਆਂ ਪ੍ਰਸਥਿਤੀਆਂ ਦਾ ਸਾਹਮਣਾ ਕਰਨਾ ਪਏਗਾ। ਅਕਾਲੀ ਦਲ ਦੀ ਜਿਹੜੀ ਬੇਚੈਨੀ ਹੈ ਉਹ ਸਧਾਰਨ ਨਹੀਂ। ਆਉਣ ਵਾਲੇ ਦਿਨਾਂ 'ਚ ਇਹਨਾਂ ਮੁੱਦਿਆਂ ਤੇ ਜਦੋਂ ਮੰਥਨ ਹੋਏਗਾ ਤਾਂ ਸਥਿਤੀ ਸਾਹਮਣੇ ਕਿ ਆਏਗੀ ਕਿ ਕਿਸ ਕਦਰ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹਦੇ ਉੱਪਰ ਸਵਾਲ ਉੱਠਣੇ ਸ਼ੁਰੂ ਹੋ ਗਏ ਹੈ। ਅਜਿਹਾ ਨਹੀਂ ਹੈ ਕਿ ਅਕਾਲੀ ਦਲ ਦੇ ਅੰਦਰੋਂ ਹੀ ਦਬਾਅ ਬਣਦਾ ਨਜ਼ਰ ਆ ਰਿਹਾ। ਜੇ ਆਪਾਂ ਅਕਾਲੀ ਦਲ ਦੇ ਬਾਹਰੋਂ ਜਿਹੜੀਆਂ ਪੰਥਕ ਧਿਰਾਂ ਉਹਨਾਂ ਦਾ ਜ਼ਿਕਰ ਕਰੀਏ ਤਾਂ ਪੰਥਕ ਧਿਰਾਂ ਦੇ ਮਾਮਲੇ 'ਚ ਆਪਾਂ ਖਡੂਰ ਸਾਹਿਬ ਦੀ ਗੱਲ ਕਰ ਸਕਦੇ ਹਾਂ, ਆਪਾਂ ਫਰੀਦਕੋਟ ਦੀ ਗੱਲ ਕਰ ਸਕਦੇ ਹਾਂ। ਦੋਨਾਂ ਹੀ ਹਲਕਿਆਂ 'ਚ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੋਨਾਂ ਨੂੰ ਜਿਸ ਕਦਰ ਹਮਾਇਤ ਮਿਲੀ ਹੈ, ਭਾਰੀ ਬਹੁਮਤ ਨਾਲ ਜਿੱਤੇ ਹੈ, ਸੋ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜੇ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਪ੍ਰਸਥਿਤੀਆਂ ਮੁਤਾਬਕ ਆਪਣੇ ਆਪ 'ਚ ਮੰਥਨ ਕਰਕੇ ਉਹਦੇ 'ਚ ਕੋਈ ਤਬਦੀਲੀਆਂ ਨਹੀਂ ਲਿਆਏਗਾ ਤਾਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਿਹੜੇ ਨਤੀਜੇ ਆਏ ਹੈ ਫਰੀਦਕੋਟ ਦੇ ਔਰ ਖਡੂਰ ਸਾਹਿਬ ਦੇ, ਉਹ ਨਤੀਜੇ ਕਿਧਰੇ ਇਹ ਵੀ ਸੁਨੇਹਾ ਦਿੰਦੇ ਆ ਕਿ ਪੰਥਕ ਧਿਰਾਂ ਇੱਕ ਨਵੀਂ ਲੀਡਰਸ਼ਿਪ ਦੀ ਵੀ ਤਲਾਸ਼ 'ਚ ਹੈ। ਸੋ ਆਉਣ ਵਾਲੇ ਦਿਨ ਜਿਹੜੇ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੋਂ ਤੇ ਬਾਹਰੋਂ ਵੱਡੀਆਂ ਚੁਣੌਤੀਆਂ ਵਾਲੇ ਹੋਣਗੇ। ਕੀ ਇਹਨਾਂ ਚੁਣੌਤੀਆਂ ਦਾ ਅਕਾਲੀ ਦਲ ਦੀ ਲੀਡਰਸ਼ਿਪ ਸਾਹਮਣਾ ਕਰ ਪਾਏਗੀ? ਆਪਣੀਆਂ ਨਜ਼ਰਾਂ ਬਣੀਆਂ ਰਹਿਣਗੀਆਂ ਇਹਨਾਂ ਮੁੱਦਿਆਂ ਤੇ।